ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਪਰਿਵਾਰ ਵਿੱਚ ਖੁਸ਼ ਹੋਵੋਗੇ।
ਅੱਜ ਆਪਾਂ ਆਏ ਆ ਵੀਰ ਪ੍ਰਨਾਮ ਸਿੰਘ ਹੋਣਾਂ ਕੋਲ। ਇਹਨਾਂ ਵੀਰਾਂ ਕੋਲੋਂ ਤੁਹਾਨੂੰ ਉੱਚੇ ਮਾਡਲ ਦੇ ਟਰੈਕਟਰ Agency ਨਾਲੋ ਘੱਟ ਰੇਟ ਤੇ ਮਿਲ ਜਾਣਗੇ। ਇਹਨਾਂ ਵੀਰਾਂ ਦੀ ਲੋਕੇਸ਼ਨ ਹੈ ਜੀ ਪੱਟੀ ਕੁੱਲਾ ਚੌਂਕ ਤੋਂ ਜਦੋਂ ਪੱਟੀ ਮੋੜ ਵੱਲ ਆਈਏ ਤਾਂ ਇਹਨਾਂ ਵੀਰਾਂ ਦੀ Agency ਖੱਬੇ ਹੱਥ ਦੇਖਣ ਨੂੰ ਮਿਲ ਜਾਵੇਗੀ, ਜੋ ਕਿ ਨਿਆਰਾ ਪੈਟਰੋਲ ਪੰਪ ਦੇ ਸਾਹਮਣੇ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਜੌਂਡੀਅਰ 5210 ਟਰੈਕਟਰ ਦੀ, ਜੋ ਕਿ 2021 ਮਾਡਲ ਅਤੇ ਇਹ ਅੱਜ ਤੱਕ 1500 ਘੰਟਾ ਹੀ ਚੱਲਿਆ ਹੈ। ਇਹ tractor double distributor, side gear, gear pro ਅਤੇ ਪਾਵਰ ਸਟੀਅਰਿੰਗ ਡਬਲ ਕਲੱਚ ਵਿੱਚ ਵੇਖਣ ਨੂੰ ਮਿਲ ਜਾਵੇਗਾ। ਇਸ ਟਰੈਕਟਰ ਨੂੰ ਚਾਰੇ ਟਾਇਰ Agency ਵਾਲੇ ਹੀ ਨੇ, ਜੋ ਕਿ ਪਿਛਲਾ ਟਾਇਰ ਇਸ ਦਾ 16 ਨੰਬਰ ਦਾ ਹੈ। ਇਹ ਟਾਇਰ ਤੁਹਾਨੂੰ 80 ਪੈਸੇ ਦੇਖਣ ਨੂੰ ਮਿਲ ਜਾਣਗੇ। ਬਾਕੀ ਜੇਕਰ ਟਰੈਕਟਰ ਦੀ ਗੱਲ ਕਰੀਏ ਤਾਂ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਅਤੇ ਇਸ ਟਰੈਕਟਰ ਦਾ ਨੰਬਰ PB9 ਹੈ। ਇਸ ਟਰੈਕਟਰ ਦੀ ਡਿਮਾਂਡ ਰੱਖੀ ਗਈ ਹੈ ਜੀ 7,30,000 ਰੁਪਈਆ। ਬਾਕੀ 80% ਤੱਕ ਲੋਨ ਵੀ ਕੀਤਾ ਜਾਵੇਗਾ। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਫਾਰਮ ਟਰੈਕ 60 ਦੀ, ਜੋ ਕਿ 2018 model, double distributor, side gear, 3 speed ਅਤੇ ਡਬਲ ਕਲੱਚ ਵਿੱਚ ਆਇਆ ਹੈ। ਇਸ ਟਰੈਕਟਰ ਦੇ ਅਗਲੇ ਅਤੇ ਪਿਛਲੇ ਟਾਇਰ Agency ਵਾਲੇ ਹੀ ਨੇ। ਪਿਛਲੇ ਟਾਇਰ ਇਸ ਦੇ 14 ਨੰਬਰ ਦੇ ਨੇ। ਇੰਜਨ ਗੇਅਰ ਅਤੇ ਪੇਂਟ ਦੀ ਫੁੱਲ ਗਾਰੰਟੀ ਹੈ। ਇਸ ਟਰੈਕਟਰ ਨਾਲ ਤੁਹਾਨੂੰ ਫਾਈਬਰ ਵਾਲੀ ਛਤਰੀ ਲੱਗੀ ਹੋਈ ਮਿਲ ਜਾਵੇਗੀ। ਇਸ ਟਰੈਕਟਰ ਦਾ ਨੰਬਰ PB 88, ਜੋ ਕਿ ਭਿੱਖੀਵਿੰਡ ਸ਼ਹਿਰ ਦਾ ਹੈ। ਜੇਕਰ ਤੁਸੀਂ ਇਹਨਾਂ ਵੀਰਾਂ ਕੋਲੋਂ ਟਰੈਕਟਰ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਵੀਰਾਂ ਵੱਲੋਂ ਖੁੱਲ੍ਹੀ ਛੋਟ ਹੈ। ਭਾਵੇਂ ਤੁਸੀਂ ਇਸ ਨੂੰ ਸੜਕ ਤੇ ਭਜਾ ਕੇ, ਭਾਵੇਂ ਇਸ ਨੂੰ ਪੈਲੀ ਵਿੱਚ ਵਾਹ ਕੇ ਟਰਾਈ ਲੈ ਸਕਦੇ ਹੋ ਅਤੇ 20% ਡਾਊਨ ਪੇਮੈਂਟ ਦੇ ਕੇ ਘਰ ਲਿਜਾ ਸਕਦੇ ਹੋ। ਇਸ ਟਰੈਕਟਰ ਦੀ ਡਿਮਾਂਡ ਹੈ ਜੀ 5,60,000। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਸਵਰਾਜ 855 ਟਰੈਕਟਰ ਦੀ, ਜੋ ਕਿ 5 ਸਟਾਰ 2023 ਮਾਡਲ ਅਤੇ double distributor, side gear, 3 speed, double clutch ਅਤੇ ਪਾਵਰ ਸਟੀਅਰਿੰਗ ਵਿੱਚ ਆਇਆ ਹੈ। ਇਹ ਟਰੈਕਟਰ ਅੱਜ ਤੱਕ 400 ਘੰਟਾ ਹੀ ਚੱਲਿਆ ਹੈ। ਇਸ ਟਰੈਕਟਰ ਨੂੰ ਚਾਰੇ ਟਾਇਰ Agency ਵਾਲੇ ਹੀ ਨੇ। ਇਸ ਟਰੈਕਟਰ ਦੇ ਪਿਛਲੇ ਟਾਇਰ 16 ਨੰਬਰ ਦੇ ਨੇ। ਬਾਕੀ ਤੁਸੀਂ ਸਾਰਾ ਟਰੈਕਟਰ ਵੀਡੀਓ ਵਿੱਚ ਦੇਖ ਸਕਦੇ ਹੋ। ਪੂਰਾ ਓਰੀਜਨਲ, ਪੇਂਟ ਵੀ ਬਿਲਕੁਲ ਓਰੀਜਨਲ ਹੈ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਇਸ ਟਰੈਕਟਰ ਦੀ ਡਿਮਾਂਡ ਹੈ ਜੀ 7,80,000। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਮਹਿੰਦਰਾ 575 ਪਲੱਸ ਦੀ, ਜੋ ਕਿ 2020 model, single distributor, double clutch ਅਤੇ ਪਾਵਰ ਸਟੀਅਰਿੰਗ ਵਿੱਚ ਆਇਆ ਹੈ। ਇਸ ਟਰੈਕਟਰ ਨੂੰ ਚਾਰੇ ਟਾਇਰ Agency ਵਾਲੇ ਹੀ ਨੇ, ਜੋ ਕਿ ਪਿਛਲੇ ਟਾਇਰ 14 ਨੰਬਰ ਦੇ ਨੇ। ਇਹ ਅੱਜ ਤੱਕ ਸਿਰਫ 1700 ਘੰਟਾ ਹੀ ਚੱਲਿਆ ਹੈ।
ਇਸ ਟਰੈਕਟਰ ਦਾ PB 22 number ਹੈ ਅਤੇ ਡਿਮਾਂਡ ਰੱਖੀ ਗਈ ਹੈ ਜੀ 5,30,000। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਨਿਊ ਹਾਲੈਂਡ 3630 ਪਲੱਸ ਦੀ, ਜੋ ਕਿ 2011 model, double distributor, side gear, 3 speed ਵਿੱਚ ਆਇਆ ਹੈ। ਇਸ ਟਰੈਕਟਰ ਦੇ ਪਿਛਲੇ ਟਾਇਰ 70 ਪੈਸੇ ਅਤੇ ਅਗਲੇ 50 ਪੈਸੇ ਦੇਖਣ ਨੂੰ ਮਿਲ ਜਾਣਗੇ। ਜੇਕਰ ਇਸ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ ਤਾਂ 4,70,000 ਰੁਪਈਆ ਰੱਖੀ ਗਈ ਹੈ। ਜੇਕਰ ਤੁਸੀਂ ਵੀ ਸਾਡੇ ਚੈਨਲ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਡ ਲਗਵਾਉਣੀ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਅਸੀਂ ਤੁਹਾਡੀ ਐਡ ਫ੍ਰੀ ਵਿੱਚ ਆਪਣੇ ਚੈਨਲ ਤੇ ਲਗਾ ਦੇਵਾਂਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।